ਅੱਜ ਅਸੀਂ ਪ੍ਰੈਸ ਦੇ ਮੁਖਾਤਬ ਹੋਏ ਹਾਂ। ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਪ੍ਰਿੰਟ, ਇਲੈਕਟ੍ਰੋਨਿਕ ਔਰ ਸੋਸ਼ਲ ਮੀਡੀਆ ਦਾ ਕਿ ਤੁਸੀਂ ਅੱਜ ਮੇਰੇ ਸੱਦੇ ਤੇ ਆਏ ਜੀ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਕੇਂਦਰ ਦੀ ਸਰਕਾਰ ਵੱਲੋਂ ਇੱਕ ਕਾਨੂੰਨ ਲੈ ਕੇ ਆਏ ਨੇ, VB gram ਜੀ, ਵਿਕਸਿਤ ਭਾਰਤ ਗਰੰਟੀ ਫॉर ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਤੇ ਬਰੈਕਟ 'ਚ ਗ੍ਰਾਮੀਣ ਲਿਖਿਆ ਹੈ। ਉਹ ਕਾਨੂੰਨ ਬਾਰੇ ਜਿਹੜਾ ਕਿ ਮੁਕੰਮਲ ਤੌਰ ਤੇ ਗਰੀਬਾਂ ਦੇ ਅਗੇਂਸਟ ਹੈ, ਮਜ਼ਦੂਰਾਂ ਦੇ ਵਿਰੋਧ 'ਚ ਹੈ, ਉਹਦੇ ਬਾਰੇ ਦੱਸਣਾ ਚਾਹੁੰਦਾ ਕਿ ਸਾਡੀ ਪਾਰਟੀ ਕਾਂਗਰਸ ਪਾਰਟੀ ਪੂਰੇ ਦੇਸ਼ ਦੇ ਵਿੱਚ ਇਸ ਕਾਨੂੰਨ ਦੇ ਵਿਰੋਧ ਦੇ ਵਿੱਚ ਹਰ ਜਗ੍ਹਾ ਤੇ ਲੋਕਾਂ ਨੂੰ, ਜਿਹੜੇ ਖਾਸ ਕਰ ਮਨਰੇਗਾ ਦੇ ਮਜ਼ਦੂਰ ਨੇ, ਉਹਨਾਂ ਤਾਈਂ ਅਪਰੋਚ ਕਰਕੇ ਸਰਕਾਰ ਨੂੰ ਕਹਿਣਾ ਚਾਹੁੰਦੀ ਹੈ ਕਿ ਸਰਕਾਰ ਅਜਿਹੇ ਬਿੱਲ ਨੂੰ ਵਾਪਸ ਲਵੇ, ਕਿਉਂਕਿ ਜਦੋਂ ਬਿੱਲ ਪਾਸ ਹੋਇਆ ਅਸੀਂ ਬਹੁਤ ਜ਼ੋਰ ਲਾਇਆ ਕਿ ਇਹ ਜੁਆਇੰਟ ਪਾਰਲੀਮੈਂਟ ਕਮੇਟੀ ਨੂੰ ਭੇਜਿਆ ਜਾਵੇ, ਇਹਦੇ ਤੇ ਸਟੈਂਡਿੰਗ ਕਮੇਟੀ ਨੂੰ ਭੇਜ ਦਿੱਤਾ ਜਾਵੇ ਤਾਂ ਕਿ ਜੁਆਇੰਟ ਪਾਰਲੀਮੈਂਟ ਕਮੇਟੀ ਬਣ ਜਾਏ, ਤਾਂ ਕਿ ਸਾਰਿਆਂ ਦਾ ਪੱਖ ਸੁਣਿਆ ਜਾਵੇ। ਇਹਦੇ ਵਿੱਚ ਸਾਡੇ ਜਿੰਨੇ ਮਜ਼ਦੂਰ, ਨਰੇਗਾ ਮਜ਼ਦੂਰ ਯੂਨੀਅਨ ਸੀ, ਉਹਨਾਂ ਨੂੰ ਵੀ ਬੁਲਾ ਕੇ ਗੱਲ ਸੁਣੀ ਜਾ ਸਕਦੀ, ਸਟੇਟਾਂ ਨੂੰ ਵੀ ਪੁੱਛਿਆ ਜਾ ਸਕਦਾ ਸੀ ਔਰ ਜਿਨ੍ਹਾਂ ਜਿਨ੍ਹਾਂ ਦਾ ਵੀ ਇਹਦੇ ਤੇ ਇਸ ਯੋਜਨਾ ਦੇ ਵਿੱਚ ਮੰਤਵ ਆ, ਉਹਨਾਂ ਸਾਰਿਆਂ ਨੂੰ ਬੁਲਾ ਕੇ ਗੱਲ ਕੀਤੀ ਜਾ ਸਕਦੀ ਸੀ। ਪਰ ਉਹਦੇ ਤੇ ਸਰਕਾਰ ਸਹਿਮਤ ਨਹੀਂ। ਸਰਕਾਰ ਨੇ ਨੈਕਸਟ ਡੇ ਰਾਸ਼ਟਰਪਤੀ ਤੋਂ ਸਾਈਨ ਕਰਾ ਕੇ 26 ਦਸੰਬਰ ਨੂੰ ਲਾਗੂ ਵੀ ਕਰ ਦਿੱਤਾ। 19 ਤਰੀਕ ਨੂੰ ਸੈਸ਼ਨ ਮੁੱਕਿਆ, ਕਦੀ ਇੰਨੀ ਸਪੀਡ ਹੋਈ ਨਹੀਂ। ਪਰ ਕੀ ਇੰਨੀ ਕਾਹਲੀ ਸੀ? ਕਿਉਂਕਿ ਸਰਕਾਰ ਦਾ ਜਿਹੜਾ ਸ਼ੁਰੂ ਤੋਂ ਹੀ ਇੱਕ ਤਰੀਕਾਕਾਰ ਹੈ, ਜਦੋਂ 24 ਦੀ ਵੀ ਇਲੈਕਸ਼ਨ ਹੋਈ ਹੈ, ਕਿ ਅਸੀਂ ਸੰਵਿਧਾਨ 'ਚ ਚੇਂਜਸ ਕਰਨੀਆਂ ਨੇ। ਉਹ ਤੋਂ ਪਹਿਲਾਂ ਜਿਹੜੇ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਨੂੰ ਵੀ ਇਹ ਉਹਨਾਂ ਦੇ ਨਾਮ ਹੀ ਖਤਮ ਕਰਨਾ ਚਾਹੁੰਦੇ ਨੇ ਇਤਿਹਾਸ ਦੇ ਵਿੱਚੋਂ। ਇਹਨਾਂ ਦੀ ਜੋ ਮਨਸ਼ਾ ਹੈ, ਜਦ ਕਿ ਇਹ ਹੋਣਾ ਨਹੀਂ। ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਇੱਦਾਂ ਕੁਝ ਨਹੀਂ ਹੁੰਦਾ। ਸੋ ਉਹ ਕਾਨੂੰਨ ਦੇ ਵਿਰੋਧ 'ਚ ਸਾਡੀ party All India Congress Committee ਵੱਲੋਂ, ਸਾਡੇ ਨੇਤਾ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ, ਸਾਡੇ ਪ੍ਰਧਾਨ ਜਿਹੜੇ ਆਲ ਇੰਡੀਆ ਕਾਂਗਰਸ ਕਮੇਟੀ ਦੇ ਆ ਮੱਲਿਕਾਰਜੁਨ ਖੜਗੇ ਜੀ ਵੱਲੋਂ ਪੂਰੇ ਦੇਸ਼ ਦੇ ਵਿੱਚ ਪ੍ਰੋਗਰਾਮ ਕੀਤੇ ਜਾ ਰਹੇ। ਜਿਹੜਾ ਪੰਜਾਬ ਦੇ ਵਿੱਚ ਪ੍ਰੋਗਰਾਮ ਸ਼ੁਰੂ ਹੋਣਾ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਜਨਰਲ ਸੈਕਟਰੀ ਇੰਚਾਰਜ, ਉਹਨਾਂ ਵੱਲੋਂ ਇਹ ਪ੍ਰੋਗਰਾਮ ਦਿੱਤਾ ਗਿਆ ਹੈ, ਜਿਹੜਾ ਕੱਲ੍ਹ ਤੋਂ 8 ਤਰੀਕ ਤੋਂ ਗੁਰਦਾਸਪੁਰ ਤੋਂ ਸ਼ੁਰੂ ਹੋਣਾ। ਉਹਦੀ ਡਿਟੇਲ ਤੁਹਾਨੂੰ ਸਾਡੀ ਪ੍ਰਦੇਸ਼ ਕਾਂਗਰਸ ਕਮੇਟੀ ਜਾਂ ਉਹਦੇ ਜਿਹੜੇ ਸਪੋਕਸਪਰਸਨ ਹੈ ਉਹ ਮੁਹੱਈਆ ਕਰਾਉਣਗੇ। ਮੈਂ ਕਹਿਣਾ ਚਾਹੁੰਦਾ, ਇਹ ਜਿਹੜਾ ਕਾਨੂੰਨ ਹੈ, ਇਹ ਬਿਲਕੁਲ ਖਾਸ ਕਰ ਪੰਜਾਬ ਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਇਹਦੀ ਸ਼ਮੂਲੀਅਤ ਕਰੋ। ਜਿੱਥੇ ਵੀ ਕਾਂਗਰਸ ਪਾਰਟੀ ਦੀਆਂ ਰੈਲੀਆਂ ਹੋ ਰਹੀਆਂ ਨੇ, ਤੁਸੀਂ ਜ਼ਰੂਰ ਆਪਣੀ ਗੱਲ ਰੱਖਣ ਜਾਓ ਤੇ ਲੀਡਰਾਂ ਦੇ ਵਿਚਾਰ ਸੁਣੋ, ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਔਰ ਉਹਦੇ ਅਲਾਇੰਸ ਲੋਕ ਜਿਹੜੇ ਨੇ, ਤੁਹਾਡੇ ਜਿਹੜੇ ਕੰਮਕਾਜ ਹੈ ਉਹਨਾਂ ਨੂੰ ਖੋਹਣ ਜਾ ਰਹੇ ਆ ਔਰ ਤੁਹਾਡਾ ਜਿਹੜਾ ਆਉਣ ਵਾਲਾ ਜਿਹੜਾ ਫਿਊਚਰ ਹੈ, ਜਿਹੜਾ ਤੁਹਾਡੇ ਬੱਚਿਆਂ ਦਾ ਫਿਊਚਰ ਹੈ, ਉਹਦੇ ਤੇ ਕੁਐਸਚਨ ਮਾਰਕ ਲੱਗੇਗਾ ਜੇ ਇਹ ਕਾਨੂੰਨ ਵਾਪਸ ਨਹੀਂ ਲਾਉਂਦੇ। ਸੋ ਮੈਂ ਤੇ ਇਸ ਕਰਕੇ ਪ੍ਰੈਸ ਮਿਲਣੀ ਕਰਨੀ ਚਾਹੁੰਦਾ ਕਿਉਂਕਿ ਇਹਦੇ ਜਿਸ ਤਰੀਕੇ ਦੇ ਨਾਲ 60-40 ਦੀ ਰੇਸ਼ੋ ਉਹਨਾਂ ਨੇ ਫੰਡਸ ਯੂਜ਼ ਕਰਨ ਦੀ ਕਿ 40% ਸਟੇਟ ਹਿੱਸਾ ਪਾਏਗਾ, ਜਦ ਕਿ ਸਟੇਟ ਕੋਲ ਤੇ ਪੈਸੇ ਹੀ ਨਹੀਂ ਗੇ। ਇਹ ਕਹਿ ਰਹੇ ਆ ਅਸੀਂ 125 ਦਿਨ ਰੁਜ਼ਗਾਰ ਕੀਤਾ। ਪਹਿਲੀ ਗੱਲ ਤੇ ਹੈ, ਪਹਿਲਾਂ 100 ਦਿਨ ਰੁਜ਼ਗਾਰ ਸੀ ਔਰ 100 ਦਿਨ ਦੇ ਵਿੱਚ ਸਾਰੇ ਪੈਸੇ 90 ਪੈਸੇ ਦਿੰਦੀ ਸੀ ਸੈਂਟਰ ਗਵਰਨਮੈਂਟ। ਹੁਣ ਜਿਹੜੇ 125 ਦਿਨ ਚੋਂ ਜਿਹੜੇ 40% ਹੈ ਉਹਦੀਆਂ ਦਿਹਾੜੀਆਂ ਦੇ ਪੈਸੇ ਦੇਣੇ ਸਟੇਟ ਨੇ, ਇਹਨਾਂ ਨੂੰ ਦੇਣੇ ਪੈਣੇ 75 ਦਿਹਾੜੀਆਂ ਦੇ ਪੈਸੇ, ਕਰੀਬ 50 ਸਟੇਟ ਦੇਗਾ ਤੇ ਬਾਕੀ ਜਿਹੜੇ 75 ਹੈ ਇਹ ਦੇਣਗੇ 60% ਦੇ ਹਿਸਾਬ ਨਾਲ। ਸੋ ਮੈਨੂੰ ਇਹ ਦੱਸੋ, ਇਹਨਾਂ ਦੇ ਤੇ ਕਾਨੂੰਨ ਫਾਇਦੇ ਜੋਗਾ, ਇਹਨਾਂ ਦੇ ਪੈਸੇ ਹੀ ਨਹੀਂ ਦੇਣੇ। ਦੂਜੀ ਗੱਲ, ਪਹਿਲਾਂ ਹੀ ਫੰਡਸ ਲੈਪਸ ਹੋ ਜਾਂਦੇ ਕਿਉਂਕਿ ਇਹਨਾਂ ਦਾ ਪ੍ਰਕਿਰਿਆ ਇੰਨੀ ਧੀਮੀ ਰਹੀ ਜਦੋਂ ਦੀ ਇਹ ਸਰਕਾਰ ਬਣੀ ਹੈ, ਇਹਨਾਂ ਨੇ ਸਹੀ ਸਮੇਂ ਤੇ ਭੁਗਤਾਨ ਨਹੀਂ ਕੀਤੇ। ਇਹਦਾ ਤੁਸੀਂ ਜਾਇਜ਼ਾ ਪਿੰਡਾਂ ਚੋਂ ਲੈ ਸਕਦੇ ਹੋ। ਜਿਹੜੇ ਪੰਚਾਇਤਾਂ ਸੀ ਉਹਨਾਂ ਕੋਲ ਅਧਿਕਾਰ ਸੀ ਕਿ ਕਿਹੜੇ ਕੰਮ ਕਰਾਉਣੇ ਨੇ, ਕਿਉਂਕਿ ਜਿਹੜਾ ਬੰਦਾ ਥੱਲੇ ਜ਼ਮੀਨ ਤੇ ਰਹਿੰਦਾ ਉਹਨੂੰ ਪਤਾ ਹੈ ਕਿਹੜੇ ਕੰਮ ਉਹਦੇ ਪਿੰਡ 'ਚ ਹੋਣ ਵਾਲੇ ਨੇ, ਜਿਹੜੇ ਜਿਹੜੇ ਲੋਕ ਪੱਖੀ ਨੇ, ਜਿਹੜੇ ਡਿਵੈਲਪਮੈਂਟ ਦੇ ਪੱਖ 'ਚ ਨੇ, ਉਹ ਤੈਅ ਕਰਦਾ ਕਿ ਇਹ ਕੰਮ ਹੋਣ ਵਾਲੇ ਆ। ਸੈਕਟਰੀ ਹੈ, ਬਲਾਕ ਬੀਡੀਪੀਓ ਨੇ, ਡੀਡੀਪੀਓ ਨੇ ਔਰ ਏਡੀਸੀ ਡਿਵੈਲਪਮੈਂਟ ਤੋਂ ਬਾਅਦ ਉਹ ਬਿੱਲ ਬਣ ਕੇ ਜਾਂਦੇ ਨੇ। ਪਰ ਹੁਣ ਇਹਨਾਂ ਨੇ ਤੈਅ ਕਰਨਾ ਹੈ ਕਿ ਕਿਹੜਾ ਕੰਮ ਤੁਸੀਂ ਕਰ ਸਕੋਗੇ। ਸੋ ਇਹਦੇ ਨਾਲ ਕੀ ਹੈ ਕਿ ਇਹਦੇ ਨਾਲ ਜਿਹੜਾ ਰੁਜ਼ਗਾਰ ਹੈ ਉਹ ਬਿਲਕੁਲ ਖਤਮ ਹੋਏਗਾ। ਦੂਸਰੀ ਗੱਲ, 60-40 ਦੇ ਜਦੋਂ ਪੈਸੇ ਮੈਚਿੰਗ ਗ੍ਰਾਂਟ ਹੋਣੀ ਹੀ ਨਹੀਂ, ਸਟੇਟਾਂ ਕੋਲ ਪੈਸੇ ਹੀ ਹੈ ਨਹੀਂਗੇ, ਤੇ ਕਿਵੇਂ ਇਹ ਚੱਲੇਗਾ? ਔਰ ਇਹਦੇ ਨਾਲ ਜਿਹੜੀ ਸਾਡੇ ਜਿਹੜੀ ਪਿੰਡਾਂ ਦੇ ਵਿੱਚ ਜਿਹੜਾ ਖਾਸ ਕਰਕੇ ਸਾਡੇ ਸਵਰਗੀ ਡਾਕਟਰ ਮਨਮੋਹਨ ਸਿੰਘ ਜੀ ਜਿਹੜੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਨੇ ਔਰ ਸਾਡੇ ਮਾਨਯੋਗ ਸ਼੍ਰੀਮਤੀ ਸੋਨੀਆ ਗਾਂਧੀ ਜਿਹੜੇ ਯੂਪੀਏ ਦੇ ਚੇਅਰਪਰਸਨ ਸੀ, ਉਹਨਾਂ ਦਾ ਇੱਕ ਸੁਪਨਾ ਸੀ ਕਿ ਗਰੀਬ ਤੱਕ ਹੱਕ ਮਿਲਣੇ ਚਾਹੀਦੇ, ਚਾਹੇ ਆਰਟੀਆਈ ਕਾਨੂੰਨ ਹੋਵੇ, ਚਾਹੇ ਰਾਈਟ ਟੂ ਐਜੂਕੇਸ਼ਨ ਕਾਨੂੰਨ ਹੋਵੇ, ਚਾਹੇ ਮਨਰੇਗਾ ਵਰਗੀ ਸਕੀਮ ਹੋਵੇ, ਹਰ Right to Food Safety Act, ਮਤਲਬ ਸਾਰੇ ਉਹਨਾਂ ਨੇ ਜਿਹੜੇ ਐਕਟ ਸੀ ਉਹ ਗਰੀਬਾਂ ਦੇ ਪੱਖ ਨੂੰ ਰੱਖ ਕੇ ਦਿੱਤੇ ਸੀ। ਰਾਈਟ ਟੂ ਐਜੂਕੇਸ਼ਨ ਵੀ ਤੇ ਗਰੀਬ ਦੇ ਬੱਚੇ ਨੂੰ ਇਹ ਜਿਹੜੇ ਅਧਿਕਾਰ ਹੈ ਸਰਕਾਰ ਨੂੰ ਦੇਣੇ ਪੈਣਗੇ, ਸਰਕਾਰ ਗਰੰਟੀ ਕਰਦੀ ਹੈ। ਪਰ ਇਹਨਾਂ ਨੇ ਹੌਲੀ ਹੌਲੀ ਉਹਨਾਂ ਚੀਜ਼ਾਂ ਨੂੰ ਮਿਟਾ ਰਹੇ ਨੇ ਤਾਂ ਕਿ ਜਿਹੜਾ ਗਰੀਬ ਹੈ ਉਹ ਹੋਰ ਗਰੀਬ ਰਹੇ। ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਜਿੱਥੇ ਜਿੱਥੇ ਵੀ ਮੇਰੀ ਇਹ ਆਵਾਜ਼ ਸੁਣਨਗੇ, ਮੈਂ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਸਾਡੇ ਪ੍ਰੋਗਰਾਮ ਹੋ ਰਹੇ, ਤੁਸੀਂ ਵੱਧ ਤੋਂ ਵੱਧ ਉਹਨਾਂ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰੋ। ਬਤੌਰ ਮੈਂਬਰ ਪਾਰਲੀਮੈਂਟ ਮੈਂ ਅੰਮ੍ਰਿਤਸਰ ਦੇ ਲੋਕਾਂ ਨੂੰ ਬੇਨਤੀ ਕਰਦਾ, ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਕਿਉਂਕਿ ਸਾਡੇ ਪ੍ਰੋਗਰਾਮ ਜਿਹੜੇ ਨੇ ਤੁਹਾਨੂੰ ਸਾਡੀ ਪਾਰਟੀ ਜਿਹੜੀ ਹੈ, ਕਿਉਂਕਿ ਉਹ ਉਹਨਾਂ ਦਾ ਅਧਿਕਾਰ ਖੇਤਰ ਹੈ, ਉਹ ਤੁਹਾਨੂੰ ਦੱਸ ਦੇਣਗੇ। ਕੱਲ੍ਹ ਦਾ ਮੈਂ ਗੁਰਦਾਸਪੁਰ ਦੱਸ ਦਿੰਦਾ, ਗੁਰਦਾਸਪੁਰ, ਉਮਰ ਟਾਂਡਾ, ਇਸੇ ਤਰ੍ਹਾਂ ਅਲੱਗ-ਅਲੱਗ ਏਰੀਆ 'ਚ ਪੂਰੇ ਪੰਜਾਬ ਦੇ ਵਿੱਚ ਜਿਹੜੇ ਖਾਸ ਕਰ ਦਿਹਾਤੀ ਖੇਤਰ ਨੇ ਉਹਨਾਂ ਦੇ ਵਿੱਚ ਇਹ ਪ੍ਰੋਗਰਾਮ ਜਿਹੜੇ ਹੈ ਇਹ ਸਾਡੀ ਪਾਰਟੀ ਕਰਨ ਜਾ ਰਹੀ ਹੈ, ਜਿਹਦੇ 'ਚ ਸਾਡੇ ਜਿਹੜੇ ਜਨਰਲ ਸੈਕਟਰੀ ਇੰਚਾਰਜ ਨੇ ਭੂਪੇਸ਼ ਬਘੇਲ ਜੀ, ਪ੍ਰਧਾਨ ਰਾਜਾ ਵੜਿੰਗ ਜੀ ਔਰ ਐਲਓਪੀ ਪ੍ਰਤਾਪ ਬਾਜਵਾ ਜੀ, ਚਰਨਜੀਤ ਸਿੰਘ ਚੰਨੀ ਜਿਹੜੇ ਸਾਬਕਾ ਮੁੱਖ ਮੰਤਰੀ, ਔਰ ਹੋਰ ਵੀ ਜਿਹੜੀ ਜਿੰਨੀ ਸੀਨੀਅਰ ਲੀਡਰਸ਼ਿਪ ਹੈ ਉਹ ਆਪਣੇ ਵਿਚਾਰ ਉੱਥੇ ਰੱਖੇਗੀ ਔਰ ਤੁਸੀਂ ਆ ਕੇ ਉਹਦੇ 'ਚ ਸ਼ਮੂਲੀਅਤ ਕਰੋ ਤਾਂ ਕਿ ਇਹ ਸਰਕਾਰ, ਬੋਲੀ ਸਰਕਾਰ ਦੇ ਕੰਨ ਜਿਹੜੇ ਹੈ ਉਹ ਖੋਲ੍ਹੇ ਜਾ ਸਕਣ।
ਜਿਹੜਾ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦਾ 52 ਕਰੋੜ 40 ਲੱਖ ਰੁਪਏ
ਹਾਂਜੀ,
ਇੰਪਰੂਵਮੈਂਟ ਟਰਸਟ ਦਾ 52 ਕਰੋੜ 40 ਲੱਖ ਰੁਪਏ ਦੇ ਟੈਂਡਰ 'ਚ ਇੱਕ ਵੱਡਾ ਘਪਲਾ ਸਾਹਮਣੇ ਆਇਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਇੱਕ ਗੱਲ ਦੀ ਤੇ ਸ਼ਲਾਘਾ ਵੀ ਕਰੂੰਗਾ ਕਿ ਸਰਕਾਰ ਨੇ ਇਹ ਕੰਮ ਜਿਹੜੀ, ਕਿਉਂਕਿ ਜਿਹੜਾ ਟਰਸਟ ਹੈ ਜਾਂ ਕਾਰਪੋਰੇਸ਼ਨ ਵਿੱਚ ਬਹੁਤ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਹੈ, ਅੱਜ ਦਾ ਨਹੀਂ, ਬੜੇ ਲੰਬੇ ਸਮੇਂ ਦਾ ਇਹ ਕੰਮ ਇੱਥੇ ਚੱਲ ਰਹੇ ਨੇ। ਔਰ ਬੜੇ ਦੁੱਖ ਦੀ ਗੱਲ ਹੈ, ਜਿਹੜੇ ਭ੍ਰਿਸ਼ਟਾਚਾਰੀ ਅਫਸਰ ਨੇ ਉਹਨਾਂ ਨੂੰ ਸਟੇਟ ਦੇ ਵਿੱਚ ਵੱਡੇ ਵੱਡੇ ਅਹੁਦਿਆਂ ਤੇ ਸਰਕਾਰ ਲਾਉਂਦੀ ਹੈ। ਮੈਂ ਬਹੁਤ ਵਾਰ ਇਹਨਾਂ ਚੀਜ਼ਾਂ ਨੂੰ ਅਪੋਜ਼ ਕੀਤਾ ਹੈ, ਕਿਉਂਕਿ ਦੇਖੋ ਗੁਰੂ ਨਗਰੀ ਹੈ, ਗੁਰੂ ਨਗਰੀ ਦਾ ਜਿਹੜਾ ਬੰਦਾ ਵੀ ਪੈਸਾ ਖਾਂਦਾ ਹੈ, ਖਾਸ ਕਰ ਇਹਦੀ ਜਾਇਦਾਦ ਵੇਚ ਕੇ, ਜਿਹੜੀ ਜਾਇਦਾਦ ਟਰਸਟ ਦੀ ਜਾਇਦਾਦ ਹੈ ਨਾ, ਇਹ ਗੁਰੂ ਨਗਰੀ ਦੀ ਜਾਇਦਾਦ ਹੈ, ਗੁਰੂ ਨਗਰੀ ਦੇ ਲੋਕਾਂ ਦੀ ਜਾਇਦਾਦ ਹੈ। ਜਿਹੜੇ ਲੋਕ ਪੈਸਾ ਖਾਂਦੇ ਨੇ, ਪਹਿਲੀ ਗੱਲ ਤੇ ਉਹ ਵੈਸੇ ਬਹੁਤ ਵੱਡੇ ਦੋਸ਼ੀ ਨੇ ਤੇ ਉਹਨਾਂ ਤੇ ਕਾਰਵਾਈ ਸਖਤ ਹੋਣੀ ਚਾਹੀਦੀ। ਹੁਣ ਸਰਕਾਰ ਮਤਲਬ ਇਹ ਤੈਅ ਕਰੇ, ਕਿਉਂਕਿ ਮੈਂ ਚੇਅਰਮੈਨ ਸਾਹਿਬ ਰਿੰਟੂ ਜੀ ਦੀ ਵੀ ਗੱਲ ਸੁਣ ਰਿਹਾ ਕਿ ਬੜੀ ਨਿਰਪੱਖ ਤਰੀਕੇ ਨਾਲ ਜਾਂਚ ਹੋਏਗੀ ਔਰ ਸਾਰਿਆਂ ਨੂੰ ਸਜ਼ਾ ਮਿਲੇਗੀ, ਕਿਉਂਕਿ ਬਹੁਤੇ ਤੌਰ ਤੇ ਪਰਚੇ ਹੁੰਦੇ ਨੇ, ਬਾਅਦ 'ਚ ਸਾਰੇ ਕੈਂਸਲ ਹੋ ਜਾਂਦੇ ਨੇ। ਮੇਰਾ ਮਕਸਦ ਕਹਿਣ ਦਾ ਕਿ ਸੈਟਿੰਗ ਜਦੋਂ ਹੋ ਜਾਂਦੀ ਉਦੋਂ ਕੰਮ ਮੁੱਕ ਜਾਂਦਾ। ਮੈਂ ਤੇ ਕਹੂੰਗਾ ਇਹ ਤੇ ਹੋਰ ਗਹਿਰਾਈ 'ਚ ਜਾਓ, ਇੱਥੇ ਬਹੁਤ ਕੁਛ ਇਹਦਾ ਅੰਮ੍ਰਿਤਸਰ ਦਾ ਜਿਹੜਾ ਇਹ ਟਰਸਟ ਦੇ ਰਾਹੀਂ ਚੁਰਾਇਆ ਗਿਆ ਆ ਔਰ ਕਾਰਪੋਰੇਸ਼ਨ ਦਾ, ਔਰ ਇਹਨਾਂ ਨੂੰ ਸਹੀ ਮਿਕਦਾਰ ਦੇ ਵਿੱਚ ਸਹੀ ਕੁਆਲਿਟੀ ਵਾਲੇ ਕੰਮ ਵੀ ਇਹ ਕਾਰਪੋਰੇਸ਼ਨ ਦੇ ਟਰਸਟ ਨਹੀਂ ਕਰ ਪਾ ਰਹੇ। ਮੇਰੀ ਤੇ ਇਹੀ ਬੇਨਤੀ ਹੈ ਕਿ ਜੇ ਤੁਸੀਂ ਇਹ ਕੰਮ ਕੀਤਾ ਹੈ ਤੇ ਇਹਦੀ ਤਹਿ ਤੱਕ, ਡੂੰਘਾਈ ਤੱਕ ਜਾਣਾ ਚਾਹੀਦਾ ਆ। ਕੋਈ ਵੀ ਦੋਸ਼ੀ ਜਿਹੜਾ ਗੁਰੂ ਨਗਰੀ ਦੇ ਪੈਸੇ ਖਾਂਦਾ, ਜਿਹੜੇ ਹਰਿਮੰਦਰ ਸਾਹਿਬ ਦੇ ਪੈਸੇ ਖਾਂਦਾ ਆ, ਜਿਹੜੇ ਜਾਇਦਾਦਾਂ ਦੇ ਪੈਸੇ ਖਾਂਦਾ ਆ, ਉਹਨੂੰ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ।
ਔਜਲਾ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਮਾੜੀ ਸ਼ਬਦਾਵਲੀ ਵਰਤਣ ਜਾਂ ਗੋਲਕ ਦੇ ਖਿਲਾਫ ਅਪਮਾਨਜਨਕ ਸ਼ਬਦਾਵਲੀ ਵਰਤਣ ਦੇ ਵਿਰੋਧ 'ਚ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਮੁੱਖ ਮੰਤਰੀ ਨੂੰ ਤਲਬ ਕੀਤਾ ਗਿਆ।
ਦੇਖੋ, ਮੇਰਾ ਇੱਕ ਮੰਨਣਾ ਜ਼ਰੂਰ ਹੈ ਕਿ ਕੋਈ ਵੀ ਸ਼ਬਦਾਵਲੀ ਜਿਹੜੀ ਹੈ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੀਦਾ। ਉਹ 'ਚ ਤੇ ਆਪਾਂ ਸਾਰਿਆਂ ਨੂੰ ਹੀ, ਕੋਈ ਵੀ ਹੋਵੇ, ਹਰਿਮੰਦਰ ਸਾਹਿਬ ਦੀ ਗੱਲ ਹੈ, ਗੋਲਕਾਂ ਦੀ ਗੱਲ ਹੈ ਜਾਂ ਕੋਈ ਵੀ ਹੈ, ਤੇ ਉਹਦੇ 'ਚ ਜ਼ਰੂਰ ਇਸ ਚੀਜ਼ਾਂ ਦਾ ਖਿਆਲ ਰੱਖਣਾ ਚਾਹੀਦਾ। ਤੇ ਉਹਨਾਂ ਨੇ ਚਲੋ ਖੈਰ ਸੀਐਮ ਸਾਹਿਬ ਨੇ ਕਿਹਾ ਕਿ ਮੈਂ ਜਾ ਕੇ ਆਪਣਾ ਪੱਖ ਰੱਖੂੰਗਾ। ਉਹ ਹੁਣ ਮੇਰਾ ਖਿਆਲ ਹੈ ਕਿ ਉਹਨਾਂ ਨੇ ਜਿਹੜਾ ਟਾਈਮ ਦਿੱਤਾ ਉੱਤੇ ਪੇਸ਼ ਹੋਣਾ, ਉਹ ਦੋਵਾਂ ਦੀ ਗੱਲ ਸੁਣ ਕੇ ਹੀ ਆਪਾਂ ਕੋਈ ਇਹਦੇ ਤੇ ਗੱਲ ਕਰ ਸਕਦੇ ਹੋਵਾਂਗੇ।
328 ਸਰੂਪ ਮਾਮਲੇ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਬਿਲਕੁਲ, ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਸਰੂਪ ਪਿਛਲੇ ਸਮੇਂ ਦੇ ਵਿੱਚ ਗੁੰਮ ਹੋਏ ਆ ਜਾਂ ਮਤਲਬ ਕੁਛ ਜਿਨ੍ਹਾਂ ਨੂੰ ਅਗਨ ਭੇਟ ਵੀ ਵਿਖਾਇਆ ਗਿਆ ਆ, ਉਹਨਾਂ ਦੀ ਇਨਕੁਆਇਰੀ ਹੋਣੀ ਚਾਹੀਦੀ ਆ ਔਰ ਬਹੁਤ ਡੀਪਲੀ ਇਨਕੁਆਇਰੀ ਹੋਣੀ ਚਾਹੀਦੀ ਹੈ।
2000।
ਬਿਲਕੁਲ, ਉਹਦੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕਹਿਣਾ ਹੈ ਕਿ ਇਹ ਸਾਡਾ ਅਧਿਕਾਰ ਖੇਤਰ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ, ਪਰ ਜਿਹੜਾ ਸੁਸਾਇਟੀ ਦਾ ਤਾਣਾ ਬਾਣਾ ਹੈ, ਜਦੋਂ ਕੋਈ ਕਾਨੂੰਨ ਦੀ ਗੱਲ ਆਉਂਦੀ ਹੈ, ਜਦੋਂ ਵੀ ਕਿਤੇ ਕੋਈ ਮਾੜੀ ਘਟਨਾ ਵਾਪਰਦੀ, ਜਿੱਦਾਂ ਮੈਂ ਵੀ ਪਾਰਲੀਮੈਂਟ 'ਚ ਕਿਹਾ ਕਿ ਸਖਤ ਕਾਨੂੰਨ ਹੋਣੇ ਚਾਹੀਦੇ ਜਿਹੜੇ ਬੰਦੇ ਇਹਨਾਂ ਦੀ ਬੇਅਦਬੀ ਕਰਦੇ ਆ, ਕਿਉਂਕਿ ਸਜ਼ਾ ਤੇ ਕਾਨੂੰਨ ਨੇ ਦੇਣੀ ਹੈ। ਸੋ ਉਹਦੇ 'ਚ ਕਾਨੂੰਨ ਨੂੰ ਵੀ ਸਹਾਇਤਾ ਕਰਨੀ ਚਾਹੀਦੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਜਿੱਥੇ ਕਾਨੂੰਨ ਦੀ ਗੱਲ ਆਉਂਦੀ ਹੈ, ਕਿਉਂਕਿ ਦੇਖੋ ਇਹ ਜ਼ਿੰਮੇਵਾਰੀ ਗੁਰੂ ਗ੍ਰੰਥ ਸਾਹਿਬ ਦੀ ਹਰ ਬੰਦੇ ਦੇ ਉੱਤੇ ਹੈ, ਚਾਹੇ ਉਹ ਸ਼੍ਰੋਮਣੀ ਕਮੇਟੀ 'ਚ ਹੈ, ਚਾਹੇ ਬਾਹਰ ਹੈ, ਚਾਹੇ ਅਸੀਂ।
ਕਿਸੇ ਵੀ ਧਰਮ ਦਾ ਖਾਸ ਕਰਕੇ ਕੋਈ ਵੀ ਇਹੋ ਜਿਹਾ ਕੰਮ ਹੁੰਦਾ ਹੈ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਚਾਹੇ ਅਸੀਂ ਸਰਕਾਰ 'ਚ ਹੈ, ਚਾਹੇ ਸਰਕਾਰ ਦੇ ਬਾਹਰ ਹੈ, ਚਾਹੇ ਕਾਨੂੰਨ ਨੂੰ ਵੇਖਦੇ ਹਾਂ, ਕਾਨੂੰਨ ਨੂੰ ਲਾਗੂ ਕਰਦੇ ਹਾਂ, ਚਾਹੇ ਪੁਲਿਸ ਤੰਤਰ ਹੈ, ਸਾਡਾ ਸਾਰਿਆਂ ਦਾ ਇੱਕ ਫਰਜ਼ ਹੈ ਕਿ ਅਸੀਂ ਬਿਲਕੁਲ ਪਾਕ ਸਾਫ਼ ਹੋ ਕੇ ਉਹ ਗੱਲ ਕਰੀਏ ਜਿਹਦੇ ਨਾਲ ਕੋਈ ਬੰਦਾ ਅਗਾਂਹ ਇਹ ਹਮਾਕਤ ਨਾ ਕਰੇ ਤੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਸਜ਼ਾ ਜ਼ਰੂਰ ਦਿੱਤੀਆਂ ਜਾ ਸਕਣ, ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਇਹ ਚੀਜ਼ਾਂ ਜਿਹੜੀਆਂ ਨੇ ਪਵਿੱਤਰ ਚੀਜ਼ਾਂ ਨੇ, ਇਹਨਾਂ ਨਾਲ ਖਿਲਵਾੜ ਕਰਨਾ ਕੋਈ ਆਮ ਜਿਹੀ ਗੱਲ ਨਹੀਂ ਕਿ ਤੁਸੀਂ ਕਰਕੇ ਤੇ ਬਚ ਜਾਓ, ਬਚਣਾ ਨਹੀਂ ਚਾਹੀਦਾ। ਮੇਰੇ ਮਤਲਬ ਤੇ ਕਹਿਣ ਦਾ ਕੋਈ ਵੀ।